ਪਹਿਲਾ ਇਹਨਾਂ ਦੇ ਮੂੰਹ ਬੰਦ ਕਰੋ, ਆਹ ਜਿਹੜੇ ਬਕ+ਵਾਸ ਕਰਦੇ ਫਿਰਦੇ ਆ, ਨਿੱਜੀ ਹਮਲੇ ਕਰਦੇ ਫਿਰਦੇ ਆ, ਇਹਨਾਂ ਨੂੰ ਜਿਨ੍ਹਾਂ ਨੂੰ ਇਹ ਡਰ ਹੋ ਗਿਆ, ਇਹ ਚਿੰਤਾ ਹੋ ਗਈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ, ਮੰਤਰੀ, ਐਮਐਲਏ ਕਿਉਂ ਬਣ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਸੋ ਹੁਣ ਜੋ ਬੋਲੀ ਜਾਂਦੇ ਆ, ਹਰ ਰੋਜ਼ ਕਿਸੇ ਨਾ ਕਿਸੇ ਨੂੰ ਮਾਫੀ ਮੰਗਣੀ ਪੈਂਦੀ ਹੈ। ਵੀਰੋ, ਆਹ ਜਿਹੜਾ ਪਿਆਰ ਹੈ, ਇਹਦੀ ਕੋਈ ਕੀਮਤ ਨਹੀਂ। ਵੀਰੋ, ਇੱਕ ਪਾਸੇ ਤਾਂ ਆਹ ਫੁੱਲ ਨੇ, ਮਾਵਾਂ ਸਿਰ ਪਲੋਸਦੀਆਂ ਨੇ ਮੇਰਾ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਵੀਰ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆ ਕੇ ਮੈਨੂੰ ਕਹਿੰਦੇ ਆ ਬੱਚੇ ਨਾਲ ਹੱਥ ਮਿਲਾ ਲਓ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਭਾਜਪਾ ਤੇ ਕਾਂਗਰਸੀ ਲੀਡਰ ਹੈ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਉਹਨਾਂ ਦੀ ਆਹ ਹਾਲਤ ਹੈ। ਉਹਨਾਂ ਨੇ ਆਪਦੇ ਆਪਦੇ ਪਰਿਵਾਰ ਤੋਂ ਬਿਨਾਂ ਹੋਰ ਕੋਈ ਸੋਚਿਆ ਹੀ ਨਹੀਂ। ਸੋ ਵੀਰੋ, ਹੁਣ ਵਪਾਰ ਵੀ ਵਧ ਰਿਹਾ ਹੈ, ਦੁਕਾਨਦਾਰ ਵੀ ਵਧ ਰਿਹਾ ਹੈ, ਮਜ਼ਦੂਰ ਨੂੰ ਮਜ਼ਦੂਰੀ ਸਮੇਂ ਸਿਰ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ, ਕਿਸਾਨਾਂ ਨੂੰ ਫਸਲਾਂ ਦੇ ਭਾਅ ਮਿਲ ਜਾਣ। ਵੀਰੋ, 43,000 ਨੌਕਰੀਆਂ ਦੇਤੀਆਂ, 1 ਰੁਪਈਏ ਦਾ ਵੀ ਕੋਈ 1 ਰੁਪਈਏ ਦਾ ਇਲਜ਼ਾਮ ਲਾ ਕੇ ਦਿਖਾ ਦੇ bhagwant maan ਤੇ 2.25 ਸਾਲ 'ਚ ਕਿ 1 ਰੁਪਈਆ ਵੀ ਕਿਤੇ ਇੱਧਰ ਉੱਧਰ ਕਰਤਾ ਨਾ। ਮੇਰੇ ਕੋਲੇ ਵਪਾਰੀ ਆਉਂਦੇ ਆ, ਮੈਨੂੰ ਕਹਿੰਦੇ ਆ ਅਸੀਂ ਇੰਨੇ ਯੂਨਿਟ ਦੀ ਪਰਮਿਸ਼ਨ ਲੈਣੀ ਹੈ, 400 ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗੇ। ਮੈਂ ਕਿਹਾ ਨਹੀਂ, ਮੈਂ ਤੁਹਾਨੂੰ 2 ਦੀ ਜਗ੍ਹਾ 4 ਯੂਨਿਟਾਂ ਦੀ ਪਰਮਿਸ਼ਨ ਦੇਵਾਂਗਾ, ਪਰ 1000 ਮੁੰਡੇ ਕੁੜੀਆਂ ਨੂੰ ਕੰਮ ਦਿਓ, ਮੇਰੇ ਨੌਜਵਾਨ ਮੁੰਡੇ ਕੁੜੀਆਂ ਨੂੰ। ਪਹਿਲਾ ਇਹਨਾਂ ਦੇ ਮੂੰਹ ਬੰਦ ਕਰੋ, ਆਹ ਜਿਹੜੇ ਬਕ+ਵਾਸ ਕਰਦੇ ਫਿਰਦੇ ਆ, ਨਿੱਜੀ ਹਮਲੇ ਕਰਦੇ ਫਿਰਦੇ ਆ, ਇਹਨਾਂ ਨੂੰ ਜਿਨ੍ਹਾਂ ਨੂੰ ਇਹ ਡਰ ਹੋ ਗਿਆ, ਇਹ ਚਿੰਤਾ ਹੋ ਗਈ ਕਿ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ, ਮੰਤਰੀ, ਐਮਐਲਏ ਕਿਉਂ ਬਣ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਸੋ ਹੁਣ ਜੋ ਬੋਲੀ ਜਾਂਦੇ ਆ, ਹਰ ਰੋਜ਼ ਕਿਸੇ ਨਾ ਕਿਸੇ ਨੂੰ ਮਾਫੀ ਮੰਗਣੀ ਪੈਂਦੀ ਹੈ। ਵੀਰੋ, ਆਹ ਜਿਹੜਾ ਪਿਆਰ ਹੈ, ਇਹਦੀ ਕੋਈ ਕੀਮਤ ਨਹੀਂ। ਵੀਰੋ, ਇੱਕ ਪਾਸੇ ਤਾਂ ਆਹ ਫੁੱਲ ਨੇ, ਮਾਵਾਂ ਸਿਰ ਪਲੋਸਦੀਆਂ ਨੇ ਮੇਰਾ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਵੀਰ ਮੋਢੇ ਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਆ, ਬੱਚਿਆਂ ਨੂੰ ਆਪਣੇ ਨੂੰ ਲੈ ਕੇ ਆ ਕੇ ਮੈਨੂੰ ਕਹਿੰਦੇ ਆ ਬੱਚੇ ਨਾਲ ਹੱਥ ਮਿਲਾ ਲਓ। ਵੀਰੋ, ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਅਕਾਲੀ, ਭਾਜਪਾ ਤੇ ਕਾਂਗਰਸੀ ਲੀਡਰ ਹੈ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਉਹਨਾਂ ਦੀ ਆਹ ਹਾਲਤ ਹੈ। ਉਹਨਾਂ ਨੇ ਆਪਦੇ ਆਪਦੇ ਪਰਿਵਾਰ ਤੋਂ ਬਿਨਾਂ ਹੋਰ ਕੋਈ ਸੋਚਿਆ ਹੀ ਨਹੀਂ। ਸੋ ਵੀਰੋ, ਹੁਣ ਵਪਾਰ ਵੀ ਵਧ ਰਿਹਾ ਹੈ, ਦੁਕਾਨਦਾਰ ਵੀ ਵਧ ਰਿਹਾ ਹੈ, ਮਜ਼ਦੂਰ ਨੂੰ ਮਜ਼ਦੂਰੀ ਸਮੇਂ ਸਿਰ ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ, ਕਿਸਾਨਾਂ ਨੂੰ ਫਸਲਾਂ ਦੇ ਭਾਅ ਮਿਲ ਜਾਣ। ਵੀਰੋ, 43,000 ਨੌਕਰੀਆਂ ਦੇਤੀਆਂ, 1 ਰੁਪਈਏ ਦਾ ਵੀ ਕੋਈ 1 ਰੁਪਈਏ ਦਾ ਇਲਜ਼ਾਮ ਲਾ ਕੇ ਦਿਖਾ ਦੇ bhagwant maan ਤੇ 2.25 ਸਾਲ 'ਚ ਕਿ 1 ਰੁਪਈਆ ਵੀ ਕਿਤੇ ਇੱਧਰ ਉੱਧਰ ਕਰਤਾ ਨਾ। ਮੇਰੇ ਕੋਲੇ ਵਪਾਰੀ ਆਉਂਦੇ ਆ, ਮੈਨੂੰ ਕਹਿੰਦੇ ਆ ਅਸੀਂ ਇੰਨੇ ਯੂਨਿਟ ਦੀ ਪਰਮਿਸ਼ਨ ਲੈਣੀ ਹੈ, 400 ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗੇ। ਮੈਂ ਕਿਹਾ ਨਹੀਂ, ਮੈਂ ਤੁਹਾਨੂੰ 2 ਦੀ ਜਗ੍ਹਾ 4 ਯੂਨਿਟਾਂ ਦੀ ਪਰਮਿਸ਼ਨ ਦੇਵਾਂਗਾ, ਪਰ 1000 ਮੁੰਡੇ ਕੁੜੀਆਂ ਨੂੰ ਕੰਮ ਦਿਓ, ਮੇਰੇ ਨੌਜਵਾਨ ਮੁੰਡੇ ਕੁੜੀਆਂ ਨੂੰ।